Punjab Vidhan Sabha ਚੋਣਾਂ ਦੇ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ narendra modi ਸਾਹਿਬ ਦੀ ਸਿਕਿਉਰਿਟੀ ਨੂੰ ਲੈ ਕੇ ਬੜਾ ਬਵਾਲ ਉੱਠਿਆ ਸੀ। ਸਿਕਿਉਰਿਟੀ ਬਰੀਚ ਹੋਈ, ਸਿਕਿਉਰਿਟੀ ਦੇ ਵਿੱਚ ਕੁਤਾਹੀ ਹੋਈ ਸੀ। ਉਸ ਤੋਂ ਬਾਅਦ ਬਹੁਤ ਵੱਡਾ ਮੁੱਦਾ ਬਣ ਜਾਂਦਾ ਗਾ। ਫਿਰ ਸੁਪਰੀਮ ਕੋਰਟ 'ਚ ਇੱਕ ਪਟੀਸ਼ਨ ਪੈਂਦੀ ਹੈ। ਸੁਪਰੀਮ ਕੋਰਟ ਇੱਕ ਰਿਟਾਇਰਡ ਜੱਜ ਦੀ ਅਗਵਾਈ 'ਚ ਇੱਕ ਇਨਕੁਆਇਰੀ ਦਿੱਤੀ ਜਾਂਦੀ ਹੈ। ਇਨਕੁਆਇਰੀ ਨੇ ਰਿਪੋਰਟ ਦਿੱਤੀ ਹੈ ਕਿ ਜਿਹੜੇ ਵੀ ਕਸੂਰਵਾਰ ਆਫੀਸਰ ਨੇ, ਚਾਹੇ ਉਹ ਸਿਵਲ ਪ੍ਰਸ਼ਾਸਨ ਦੇ ਚਾਹੇ ਪੁਲਿਸ ਪ੍ਰਸ਼ਾਸਨ ਦੇ, ਉਹਨਾਂ ਦੇ ਖਿਲਾਫ ਮੇਜਰ ਪੈਨਲਟੀ ਦੇ ਤਹਿਤ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਹਾਲਾਂਕਿ ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਇਸ ਪੜਤਾਲ ਨੂੰ ਦਬਾਉਂਦੀ ਰਹੀ, ਲੇਕਿਨ ਵਾਰ-ਵਾਰ ਦੇਸ਼ ਦੇ ਗ੍ਰਹਿ ਮੰਤਰਾਲੇ ਵੱਲੋਂ ਪੰਜਾਬ ਸਰਕਾਰ ਨੂੰ ਸੂਚਿਤ ਵੀ ਕੀਤਾ ਜਾਂਦਾ ਰਿਹਾ ਤੇ ਨਾਲ ਦੀ ਨਾਲ ਰਿਪੋਰਟ ਵੀ ਮੰਗੀ ਜਾਂਦੀ ਰਹੀ ਆ। ਪੰਜਾਬ ਸਰਕਾਰ ਨੇ ਖਾਨਾ ਪੂਰਤੀ ਵਾਸਤੇ ਛੋਟੇ ਅਫਸਰਾਂ ਨੂੰ ਤੇ ਸਸਪੈਂਡ ਕਰ ਦਿੱਤਾ ਸੀ, ਲੇਕਿਨ ਵੱਡੇ ਅਫਸਰਾਂ ਨੂੰ ਬਚਾਉਣ ਦੀ ਕਵਾਇਦ ਸ਼ੁਰੂ ਹੋਈ ਸੀ। ਲੇਕਿਨ ਜਦ ਦੁਬਾਰਾ ਭਾਰਤ ਸਰਕਾਰ ਨੇ ਡੰਡਾ ਫੜਿਆ ਤਾਂ ਫਿਰ ਹੁਣ ਪੰਜਾਬ ਸਰਕਾਰ ਨੇ ਹੁਣ ਵੱਡੇ ਅਫਸਰਾਂ ਦੇ ਖਿਲਾਫ ਵੀ ਇਨਕੁਆਇਰੀ ਜਿਹੜੀ ਆ ਉਹ ਮਾਰਕ ਕਰ ਦਿੱਤੀ ਆ। ਇਸ ਮਸਲੇ ਦੇ ਵਿੱਚ ਸੂਬੇ ਦੇ ਸਾਬਕਾ ਡੀਜੀਪੀ ਔਰ ਮੌਜੂਦਾ ਦੋ ਵੱਡੇ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜਿਹੜੀ ਆ ਸਰਕਾਰ ਨੇ ਪ੍ਰੋਸੈਸ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਆ। ਅਸਲ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ narendra modi ਜਦ ਫਿਰੋਜ਼ਪੁਰ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਦੌਰਾਨ ਰੈਲੀ ਨੂੰ ਸੰਬੋਧਨ ਕਰਨ ਆਉਣਾ ਸੀ ਤੇ ਉਸ ਦਿਨ ਬਹੁਤ ਕਹਿ ਸਕਦੇ ਕਿ ਸਿਕਿਉਰਿਟੀ ਲਗਾਈ ਗਈ ਸੀ, ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਭਾਰੀ ਮੀਂਹ ਵੀ ਪਿਆ ਸੀ। ਬਠਿੰਡੇ ਤੋਂ ਫਿਰ ਉਹਨਾਂ ਦਾ ਜਹਾਜ਼ ਉੱਡ ਨਹੀਂ ਸਕਿਆ, ਫਿਰ ਉਹ ਬਾਏ ਰੋਡ ਫਿਰੋਜ਼ਪੁਰ ਜਾਣਾ ਚਾਹੁੰਦੇ ਸੀ ਤੇ ਰਾਸਤੇ ਦੇ ਵਿੱਚ ਕਿਸਾਨਾਂ ਨੇ ਧਰਨਾ ਲਾਇਆ ਸੀ। ਦੇਸ਼ ਦੇ ਪ੍ਰਧਾਨ ਮੰਤਰੀ narendra modi ਖਫਾ ਵੀ ਹੁੰਦੇ ਨੇ ਤੇ ਫਿਰ ਪੰਜਾਬ ਸਰਕਾਰ ਦੇ ਇੱਕ ਵੱਡੇ ਨੁਮਾਇੰਦੇ ਨੂੰ ਜਾਂਦੇ ਜਾਂਦੇ ਇਹ ਕਹਿ ਜਾਂਦੇ ਕਿ ਆਪਣੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਕਹਿ ਦੇਣਾ ਕਿ ਸ਼ੁਕਰ ਆ ਮੈਂ ਜਿੰਦਾ ਵਾਪਸ ਦਿੱਲੀ ਚੱਲਿਆ। ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਦੇਸ਼ ਤੇ ਸਿਆਸਤ ਹੁੰਦੀ। ਉਸ ਸਮੇਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਵਾਲੀ ਇੱਕ ਸੌ ਗਿਆਰਾਂ ਦਿਨ ਦੀ ਸਰਕਾਰ ਚੱਲ ਰਹੀ ਸੀ ਤੇ ਹੁਣ ਪੰਜਾਬ ਸਰਕਾਰ ਨੇ, ਕਿਉਂਕਿ ਕਾਫੀ ਬਾਈ ਮਹੀਨੇ ਤੋਂ ਜ਼ਿਆਦਾ ਵਕਫਾ ਹੋ ਚੁੱਕਾ, ਸਰਕਾਰ ਨੇ ਕਾਰਵਾਈ ਨਹੀਂ ਕੀਤੀ ਸੀ, ਲੇਕਿਨ ਹੁਣ ਸਰਕਾਰ ਨੇ ਅਫਸਰਾਂ ਦੇ ਖਿਲਾਫ ਜਿਹੜੀ ਚਾਰਜ ਸ਼ੀਟ ਜਾਰੀ ਕਰ ਦਿੱਤੀ ਆ। ਪੰਜਾਬ ਦੇ ਡੀਜੀਪੀ ਰਹਿ ਚੁੱਕੇ ਸਿਧਾਰਥ ਚਟੋਪਾਧਿਆ ਦੇ ਖਿਲਾਫ ਸਰਕਾਰ ਨੇ ਕਾਰਵਾਈ ਕਰਨ ਦਾ ਪ੍ਰੋਗਰਾਮ ਸ਼ੁਰੂ ਕਰ ਦਿੱਤਾ, ਸਿਲਸਿਲਾ ਸ਼ੁਰੂ ਕਰ ਦਿੱਤਾ। ਤੇ ਨਾਲ ਦੀ ਨਾਲ ਉਸ ਸਮੇਂ ਜਿਹੜੇ ਫਰੀਦਕੋਟ ਦੇ ਡੀਆਈਜੀ ਸਨ ਇੰਦਰਬੀਰ ਸਿੰਘ ਅਤੇ ਉਸ ਸਮੇਂ ਫਿਰੋਜ਼ਪੁਰ ਦੇ ਐਸਐਸਪੀ ਹਰਮਨਵੀਰ ਸਿੰਘ ਹੰਸ ਦੇ ਖਿਲਾਫ ਵੀ ਕਾਰਵਾਈ ਕਰਨ ਦੀ ਜਿਹੜੀ ਆ ਕਵਾਇਦ ਸ਼ੁਰੂ ਕਰ ਦਿੱਤੀ। ਇਹਨਾਂ ਤਿੰਨ ਅਫਸਰਾਂ ਖਿਲਾਫ, ਇੱਕ ਰਿਟਾਇਰ ਹੋ ਚੁੱਕੇ ਨੇ ਡੀਜੀਪੀ ਸਿਧਾਰਥ ਚਟੋਪਾਧਿਆ ਔਰ ਦੋ ਜਿਹੜੇ ਮੌਜੂਦਾ ਆਫੀਸਰ ਦੇ ਤੌਰ ਤੇ ਕੰਮ ਕਰ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਪੰਜਾਬ ਸਰਕਾਰ ਵੱਲੋਂ ਪੰਜਾਬ ਰਾਜ ਹਿਊਮਨ ਰਾਈਟ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ, ਰਿਟਾਇਰਡ ਜਸਟਿਸ ਨੇ ਸੰਤ ਪ੍ਰਕਾਸ਼, ਉਹਨਾਂ ਨੂੰ ਇਸ ਮਸਲੇ ਦੇ ਵਿੱਚ ਹੁਣ ਇਨਕੁਆਇਰੀ ਆਫੀਸਰ ਤੈਨਾਤ ਕੀਤਾ ਗਿਆ, ਕਿਉਂਕਿ ਜਿਹੜੇ ਆਲ ਇੰਡੀਆ ਸਰਵਿਸ ਰੂਲ ਉੱਨੀ ਸੌ ਅਠਵੰਜਾ ਦੇ ਜਿਹੜੇ ਰੂਲ ਛੇ ਇੱਕ ਜਾਂ ਛੇ ਬੀ ਇਹਦੇ ਤਹਿਤ ਜਿਹੜਾ ਕਾਰਵਾਈ ਕਰਨ ਦੇ ਵਾਸਤੇ ਹੁਣ ਇਹ ਸਰਕਾਰ ਨੂੰ ਕਾਰਵਾਈ ਕਰਨੀ ਸ਼ੁਰੂ ਪੈ ਰਹੀ ਹੈ। ਹਾਲਾਂਕਿ ਲਗਾਤਾਰ ਭਾਰਤ ਸਰਕਾਰ ਦਾ ਪੰਜਾਬ ਸਰਕਾਰ ਤੇ ਪ੍ਰੈਸ਼ਰ ਸੀ, ਲੇਕਿਨ ਸਰਕਾਰ ਪੰਜਾਬ ਟਾਲਾ ਟਾਲੋ ਮਟੋਲ ਵਾਲੀ ਨੀਤੀ ਅਪਣਾ ਰੱਖੀ ਸੀ। ਹਾਲਾਂਕਿ ਜਦੋਂ ਵਾਰ-ਵਾਰ ਸੈਂਟਰ ਵੱਲੋਂ ਚਿੱਠੀ ਆਉਂਦੀ ਸੀ ਤੇ ਫਿਰ ਹਲਚਲ ਜ਼ਰੂਰ ਹੁੰਦੀ ਸੀ, ਕਿਉਂਕਿ ਸੁਪਰੀਮ ਕੋਰਟ ਵੱਲੋਂ ਹੀ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੀ ਅਗਵਾਈ ਜਦੋਂ ਸਿਕਿਉਰਿਟੀ ਬਰੀਚ ਹੋਈ ਸੀ, ਉਸ ਸਮੇਂ ਇੱਕ ਰਿਟਾਇਰਡ ਜਿਹੜੇ ਸੁਪਰੀਮ ਕੋਰਟ ਦੇ ਜਸਟਿਸ ਨੇ ਉਹਨਾਂ ਨੇ ਇਨਕੁਆਇਰੀ ਮਾਰਕ ਕੀਤੀ ਸੀ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਕੇਸ ਪਹੁੰਚਿਆ ਔਰ ਜਿਹੜੇ ਰਿਟਾਇਰਡ ਜਸਟਿਸ ਨੇ ਉਹਨਾਂ ਦੀ ਅਗਵਾਈ 'ਚ ਪੰਜ ਮੈਂਬਰਾਂ ਦੀ ਇੱਕ ਜਾਂਚ ਰਿਪੋਰਟ ਇਨਕੁਆਇਰੀ ਕਮੇਟੀ ਬਣੀ ਸੀ। ਰਿਟਾਇਰਡ ਜਸਟਿਸ ਸਨ ਇੰਦੂ ਮਲਹੋਤਰਾ, ਉਹਨਾਂ ਨੇ ਜਿਹੜੀ ਆਪਣੀ ਰਿਪੋਰਟ ਆ ਉਹ ਸਰਕਾਰ ਨੂੰ ਦੇ ਦਿੱਤੀ ਸੀ। ਹਾਲਾਂਕਿ ਜਦੋਂ ਪੰਜ ਜਨਵਰੀ ਵੀਹ ਸੌ ਬਾਈ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਬਾਈ ਰੋਡ ਬਠਿੰਡਾ ਏਅਰਪੋਰਟ ਤੋਂ ਫਿਰੋਜ਼ਪੁਰ ਜਾਣਾ ਚਾਹੁੰਦੇ ਸੀ, ਲੇਕਿਨ ਰਾਸਤੇ 'ਚ ਕਿਸਾਨਾਂ ਨੇ ਧਰਨਾ ਲਗਾਇਆ ਸੀ, ਜਿਸ ਕਰਕੇ ਪ੍ਰਧਾਨ ਮੰਤਰੀ ਨੇ ਉੱਥੇ ਕਾਫੀ ਚਿਰ ਰਾਸਤਾ ਕਲੀਅਰ ਹੋਣ ਦੀ ਇੰਤਜ਼ਾਰ ਕਰਨਾ ਪਿਆ ਸੀ, ਲੇਕਿਨ ਬਾਅਦ 'ਚ ਉਹਨਾਂ ਨੂੰ ਵਾਪਸ ਮੁੜਨਾ ਪਿਆ, ਕਿਉਂਕਿ ਉਸ ਸਮੇਂ ਰੋਡ ਤੇ ਦੱਸਿਆ ਜਾ ਰਿਹਾ ਕਿ ਦੋ ਢਾਈ ਸੌ ਦੇ ਕਰੀਬ ਜਿਹੜੇ ਕਿਸਾਨ ਸੜਕਾਂ ਦੇ ਕੰਢੇ ਖੜ੍ਹੇ ਸੀ, ਨਾਅਰੇਬਾਜ਼ੀ ਕਰ ਰਹੇ ਸੀ, ਜਿਸ ਤੋਂ ਬਾਅਦ ਜਿਹੜੀਆਂ ਸੁਰੱਖਿਆ ਏਜੰਸੀਆਂ ਉਹਨਾਂ ਨੇ ਇਹ ਕੋਸ਼ਿਸ਼ ਨਹੀਂ ਕੀਤੀ ਹੈਗੀ ਕਿ ਪ੍ਰਧਾਨ ਮੰਤਰੀ ਨੂੰ ਬਾਈ ਰੋਡ ਲਿਜਾਇਆ ਜਾਵੇ, ਕਿਉਂਕਿ ਇਹ ਦੇਸ਼ ਦੇ ਪ੍ਰਾਈਮ ਮਿਨਿਸਟਰ ਔਰ ਬਿਲਕੁਲ ਜਿਹੜਾ ਫਿਰੋਜ਼ਪੁਰ ਆ ਉਹ ਗਵਾਂਢੀ ਦੇਸ਼ ਜਿਹੜਾ ਪਾਕਿਸਤਾਨ ਉਹਦੇ ਕੰਢੇ ਵਸਿਆ ਹੋਇਆ ਜ਼ਿਲ੍ਹਾ ਸੀ, ਤੇ ਜਿਸ ਕਰਕੇ ਰੋਡ ਤੇ ਪ੍ਰਾਈਮ ਮਿਨਿਸਟਰ ਦਾ ਕਾਫੀ ਅੱਧੇ ਘੰਟੇ ਦੇ ਕਰੀਬ ਰੁਕਣਾ ਆਪਣੇ ਆਪ ਦੇ ਵਿੱਚ ਵੀ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ ਸੀ। ਸੁਪਰੀਮ ਕੋਰਟ ਨੇ ਬਾਰਾਂ ਜਨਵਰੀ ਵੀਹ ਸੌ ਬਾਈ ਨੂੰ ਰਿਟਾਇਰਡ justice indu malhotra ਦੀ ਅਗਵਾਈ 'ਚ ਇੱਕ ਜਾਂਚ ਕਮੇਟੀ ਦਾ ਗਠਨ ਕੀਤਾ ਸੀ, ਜਿਸ ਨੇ ਆਪਣੀ ਰਿਪੋਰਟ ਦੇਸ਼ ਦੀ ਸਰਕਾਰ ਨੂੰ ਵੀ ਔਰ ਸੁਪਰੀਮ ਕੋਰਟ ਦੇ ਵਿੱਚ ਵੀ ਰਿਪੋਰਟ ਮਾਰਚ ਵੀਹ ਸੌ ਬਾਈ ਦੇ ਵਿੱਚ ਜਮ੍ਹਾਂ ਕਰਵਾ ਦਿੱਤੀ ਸੀ ਤੇ ਕਿਹਾ ਸੀ ਕਿ ਜਿਹੜੇ ਵੀ ਕਸੂਰਵਾਰ ਆਫੀਸਰ ਨੇ ਉਹਨਾਂ ਦੇ ਖਿਲਾਫ ਮੇਜਰ ਪੈਨਲਟੀ ਦੇ ਤੌਰ ਤੇ ਕਾਰਵਾਈ ਕੀਤੀ ਜਾਵੇ। ਲੇਕਿਨ ਸਰਕਾਰ ਨੇ, ਪੰਜਾਬ ਸਰਕਾਰ ਨੇ ਖਾਸ ਕਰਕੇ ਕੋਈ ਜਿਹੜੀ ਰਿਪੋਰਟ ਸੁਪਰੀਮ ਕੋਰਟ ਨੇ ਦਿੱਤੀ ਉਸ ਤੇ ਕੋਈ ਕਿੰਤੂ ਪਰੰਤੂ ਹੀ ਨਹੀਂ ਕੀਤਾ ਤੇ ਨਾ ਹੀ ਕੋਈ ਕਾਰਵਾਈ ਕੀਤੀ ਹੈਗੀ। ਲੇਕਿਨ ਬਾਅਦ ਚ ਹੌਲੀ ਹੌਲੀ ਸੈਂਟਰ ਦੀਆਂ ਚਿੱਠੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਪੰਜਾਬ ਸਰਕਾਰ ਨੂੰ ਕਾਰਵਾਈ ਕਰਨੀ ਪਈ, ਕਿਉਂਕਿ ਲਗਾਤਾਰ ਸੈਂਟਰ ਸਰਕਾਰ ਦਾ ਪ੍ਰੈਸ਼ਰ ਵੱਧਦਾ ਜਾ ਰਿਹਾ ਸੀ, ਕਿਉਂਕਿ ਮਸਲਾ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦੇ ਵਿੱਚ ਹੋਈ ਕੁਤਾਹੀ ਦਾ ਸੀ। ਹਾਲਾਂਕਿ ਫਿਰ ਸਰਕਾਰ ਨੂੰ ਜੋ ਦੁਬਾਰਾ ਤੇ ਦੁਬਾਰਾ ਚਿੱਠੀਆਂ ਆਈਆਂ ਤਾਂ ਫਿਰ ਬਾਈ ਨਵੰਬਰ ਪਿਛਲੇ ਸਾਲ ਨੂੰ ਫਿਰ ਪੰਜਾਬ ਸਰਕਾਰ ਨੇ ਗੁਰਬਿੰਦਰ ਸਿੰਘ, ਜਿਹੜੇ ਉਸ ਸਮੇਂ ਬਠਿੰਡਾ ਦੇ ਐਸ ਪੀ ਸਨ ਦੇ ਤੌਰ ਤੇ ਕੰਮ ਕਰ ਰਹੇ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਨਾਲ ਦੀ ਨਾਲ ਦੋ ਡੀ ਐਸ ਪੀ ਰੈਂਕ ਦੇ ਆਫੀਸਰ ਸੀ ਪਰਸਨ ਸਿੰਘ ਅਤੇ ਜਗਦੀਸ਼ ਕੁਮਾਰ, ਇਹਨਾਂ ਨੂੰ ਸਸਪੈਂਡ ਕਰ ਦਿੱਤਾ। ਇਹਨਾਂ ਤਿੰਨਾਂ ਤੋਂ ਇਲਾਵਾ ਦੋ ਇੰਸਪੈਕਟਰ ਅਤੇ ਇੱਕ ਸਬ ਇੰਸਪੈਕਟਰ, ਇੱਕ ਅਸਿਸਟੈਂਟ ਸਬ ਇੰਸਪੈਕਟਰ ਨੂੰ ਵੀ ਸਸਪੈਂਡ ਕਰ ਦਿੱਤਾ ਸੀ। ਹਾਲਾਂਕਿ ਇਹ ਵੀ ਸੀ ਕਿ ਜਿਹੜੇ ਮੇਜਰ ਪੈਨਲਟੀ ਹੈ, ਜਿਹੜੇ ਵੱਡੇ ਜਿਹੜੇ ਆਫੀਸਰ ਨੇ, ਉਹਨਾਂ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਕੀਤੀ ਹੈਗੀ। ਫਿਰ ਪੰਜਾਬ ਸਰਕਾਰ ਵੱਲੋਂ ਫਿਰ ਪੰਜਾਬ ਦੇ ਵੱਡੇ ਪੁਲਿਸ ਅਫਸਰਾਂ ਦੇ ਨੂੰ ਵੀ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ, ਜਿਨ੍ਹਾਂ ਦੇ ਵਿੱਚ ਉਸ ਸਮੇਂ ਦੇ ਜਿਹੜੇ ਏਡੀਜੀਪੀ ਕਾਨੂੰਨ ਵਿਵਸਥਾ ਨਰੇਸ਼ ਅਰੋੜਾ, ਉਸ ਸਮੇਂ ਦੇ ਏਡੀਜੀਪੀ ਸਾਈਬਰ ਕ੍ਰਾਈਮ ਜੀ ਨਗੇਸ਼ਵਰ ਰਾਓ, ਉਸ ਸਮੇਂ ਦੇ ਪਟਿਆਲਾ ਰੇਂਜ ਦੇ ਆਈਜੀ ਮੁਖਵਿੰਦਰ ਸਿੰਘ ਸ਼ੀਨਾ, ਉਸ ਸਮੇਂ ਦੇ ਆਈਜੀ ਕਾਊਂਟਰ ਇੰਟੈਲੀਜੈਂਸ ਰਕੇਸ਼ ਅਗਰਵਾਲ, ਉਸ ਸਮੇਂ ਦੇ ਡੀਆਈਜੀ ਫਰੀਦਕੋਟ ਸੁਰਜੀਤ ਸਿੰਘ ਅਤੇ ਉਸ ਸਮੇਂ ਦੇ ਐਸਐਸਪੀ ਮੋਗਾ ਚਰਨਜੀਤ ਸਿੰਘ ਜਿਹੜੇ ਨੇ, ਉਹਨਾਂ ਦੇ ਖਿਲਾਫ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ ਸੀ, ਕਿਉਂ ਨਾ ਤੁਹਾਡੇ ਖਿਲਾਫ ਜਿਹੜੀ ਆ ਵਿਭਾਗੀ ਕਾਰਵਾਈ ਕੀਤੀ ਜਾਵੇ, ਕਿਉਂਕਿ ਸੁਪਰੀਮ ਕੋਰਟ ਦੇ ਜਿਹੜਾ ਕਮੇਟੀ ਬਣਾਈ ਗਈ ਸੀ, ਇਨਕੁਆਇਰੀ ਕਮੇਟੀ, ਉਹਨਾਂ ਨੇ ਰਿਕਮੈਂਡ ਕੀਤਾ ਸੀ ਮੇਜਰ ਪੈਨਲਟੀ ਨੂੰ ਲੈ ਕੇ। ਹਾਲਾਂਕਿ ਉਸ ਸਮੇਂ ਜਿਹੜੇ ਸੂਬੇ ਦੇ ਮੁੱਖ ਸਕੱਤਰ ਸਨ ਉਹ ਅਨੁਰੁੱਧ ਤਿਵਾੜੀ ਸਨ। ਹਾਲਾਂਕਿ ਅਨੁਰੁੱਧ ਤਿਵਾੜੀ ਤੇ ਵੀ ਕਈ ਤਰ੍ਹਾਂ ਦੇ ਸਵਾਲ ਲੱਗੇ ਸੀ, ਲੇਕਿਨ ਬਾਅਦ ਚ ਉਹਨਾਂ ਨੂੰ ਇਸ ਪੜਤਾਲ ਦੌਰਾਨ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਸੀ। ਲੇਕਿਨ ਹੁਣ ਜਿਹੜੇ ਰਿਟਾਇਰਡ ਡੀਜੀਪੀ ਸਿਧਾਰਥ ਚਟੋਪਾਧਿਆ ਔਰ ਦੋ ਜਿਹੜੇ ਪੁਲਿਸ ਆਫੀਸਰ ਨੇ, ਜਿਹਦੇ ਚ ਇੰਦਰਬੀਰ ਸਿੰਘ ਜਿਹੜੇ ਉਸ ਸਮੇਂ ਡੀਆਈਜੀ ਫਰੀਦਕੋਟ ਸਨ ਅਤੇ ਐਸਐਸਪੀ ਫਿਰੋਜ਼ਪੁਰ ਜਿਹੜੇ ਉਸ ਸਮੇਂ ਸੀ ਹਰਮਨਬੀਰ ਸਿੰਘ ਹੰਸ, ਉਹਨਾਂ ਦੇ ਖਿਲਾਫ ਪੰਜਾਬ ਗੌਰਮੈਂਟ ਨੇ ਕਾਰਵਾਈ ਕਰਨ ਦਾ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਹੁਣ ਗੱਲ ਦੇਖਣ ਵਾਲੀ ਹੈ ਕਿ ਕੀ ਸਿਰਫ ਏਐਸਆਈ ਤੋਂ ਲੈ ਕੇ ਐਸਪੀ ਰੈਂਕ ਦੇ ਅਧਿਕਾਰੀਆਂ ਨੂੰ ਸਸਪੈਂਡ ਕਰਕੇ ਕੀ ਇਹ ਖਾਨਾ ਪੂਰਤੀ ਕੀਤੀ ਜਾ ਰਹੀ ਹੈ ਕਿ ਜਾਂ ਫਿਰ ਸੈਂਟਰ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਵਾਲ ਹੈ ਕਿ ਵੱਡੇ ਅਫਸਰਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਔਰ ਜਿਹੜੇ ਰਿਟਾਇਰਡ justice indu malhotra ਵੱਲੋਂ ਜਿਹੜੀ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਸੀ ਕਿ ਜਿੰਨੇ ਵੀ ਕਸੂਰਵਾਰ ਲੋਕ ਆ ਉਹਨਾਂ ਨੂੰ ਮੇਜਰ ਪੈਨਲਟੀ ਦੇ ਤੌਰ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਦੇਖਦੇ ਹਾਂ ਕਿ ਜਿਹੜੇ ਤਿੰਨ ਅਫਸਰ, ਜਿਨ੍ਹਾਂ ਵਿੱਚ ਦੋ ਹਜੇ ਮੌਜੂਦਾ ਸਰਵਿਸ ਦੇ ਵਿੱਚ ਨੇ, ਇੱਕ ਰਿਟਾਇਰਡ ਨੇ, ਇਹਨਾਂ ਦੇ ਖਿਲਾਫ ਜਿਹੜੀ ਆ ਉਹ ਜਿਹੜੀ ਹੁਣ ਇਨਕੁਆਇਰੀ ਕਮੇਟੀ ਬਣਾਈ ਹੈ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਸੰਤ ਪ੍ਰਕਾਸ਼, ਉਹਨਾਂ ਨੂੰ ਸੌਂਪੀ ਗਈ ਆ। ਇੰਤਜ਼ਾਰ ਰਹੇਗਾ ਸਾਰਿਆਂ ਨੂੰ, ਖਾਸ ਕਰਕੇ ਦੇਸ਼ ਦੀ ਸਰਕਾਰ ਨੂੰ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।